ਸਤਿ ਸ੍ਰੀ ਅਕਾਲ ਜੀ। ਤੁਸੀਂ ਸੁਣ ਰਹੇ ਹੋ BookBaani, ਜਿੱਥੇ ਕਿਤਾਬਾਂ ਬੋਲਦੀਆਂ ਨੇ। ਹਰ ਐਪੀਸੋਡ 'ਚ ਅਸੀਂ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਕਹਾਣੀਆਂ ਦਾ ਸਾਰ ਲੈ ਕੇ ਆਉਂਦੇ ਹਾਂ, ਤਾਂ ਜੋ ਹਰ ਕਿਤਾਬ ਦੀ ਸੋਚ ਤੁਹਾਡੇ ਦਿਲ ਤੱਕ ਪਹੁੰਚ ਸਕੇ। ਚਲੋ ਸ਼ੁਰੂਆਤ ਕਰੀਏ ਇੱਕ ਨਵੇਂ ਸਫ਼ਰ ਦੀ ਕਿਤਾਬਾਂ ਦੇ ਸੰਸਾਰ ਵਿੱਚ। ਅੱਜ ਅਸੀਂ ਪੰਜਾਬੀ ਸਾਹਿਤ ਦੇ ਇੱਕ ਅਮ, ਇੱਕ ਬਹੁਤ ਹੀ ਵੱਡੇ ਥੰਮ੍ਹ ਗੁਰਦਿਆਲ ਸਿੰਘ ਦੀ ਇੱਕ ਸ਼ਾਹਕਾਰ ਰਚਨਾ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਕੋਲ ਸਰੋਤ ਹੈ ਉਹਨਾਂ ਦੀ ਮਸ਼ਹੂਰ ਕਹਾਣੀ “ਅੰਨ੍ਹੇ ਘੋੜੇ ਦਾ ਦਾਨ”। ਇਹ ਸਿਰਫ ਇੱਕ ਕਹਾਣੀ ਨਹੀਂ, ਸਗੋਂ ਪੰਜਾਬ ਦੇ ਪੇਂਡੂ ਜੀਵਨ, ਗਰੀਬੀ ਦੀ ਮਾਰ ਤੇ ਅ, ਧਰਮ ਦੇ ਨਾਂ ਤੇ ਚੱਲਦੇ ਪਖੰਡ ਦਾ ਇੱਕ ਜਿਉਂਦਾ ਜਾਗਦਾ ਦਸਤਾਵੇਜ਼ ਹੈ। ਅੱਜ ਸਾਡਾ ਮਕਸਦ ਇਸ ਕਹਾਣੀ ਦੀਆਂ ਪਰਤਾਂ ਨੂੰ ਹੌਲੀ-ਹੌਲੀ ਖੋਲ੍ਹਣਾ ਹੈ।
ਹਾਂਜੀ, ਤੇ ਬਹੁਤ ਹੀ ਦਿਲਚਸਪ ਵਿਸ਼ਾ ਹੈ, ਕਿਉਂਕਿ ਗੁਰਦਿਆਲ ਸਿੰਘ ਦੀ ਖਾਸੀਅਤ ਹੀ ਇਹੀ ਹੈ ਕਿ ਉਹ ਛੋਟੇ-ਛੋਟੇ ਪਾਤਰਾਂ ਰਾਹੀਂ ਬਹੁਤ ਵੱਡੀਆਂ ਗੱਲਾਂ ਕਹਿ ਜਾਂਦੇ ਨੇ।
ਬਿਲਕੁਲ।
“ਅੰਨ੍ਹੇ ਘੋੜੇ ਦਾ ਦਾਨ” ਵਿੱਚ ਸਭ ਤੋਂ ਕਮਾਲ ਦੀ ਗੱਲ ਇਹ ਹੈ ਕਿ ਕਹਾਣੀ ਦਾ ਮਤਲਬ ਮੁੱਖ ਪਾਤਰ ਇੱਕ ਬੇਜ਼ੁਬਾਨ ਜਾਨਵਰ ਹੈ।
ਹੂੰ
ਪਰ ਉਸ ਦੀ ਖਾਮੋਸ਼ੀ ਪੂਰੇ ਸਮਾਜ ਦੇ ਸ਼ੋਰ ਸ਼ਰਾਬੇ ਤੇ ਭਾਰੀ ਪੈਂਦੀ ਹੈ।
ਵਾਹ।
ਅੱਜ ਅਸੀਂ ਇਸ ਖਾਮੋਸ਼ੀ ਦੇ ਪਿੱਛੇ ਛੁਪੇ ਦਰਦ, ਮਜਬੂਰੀ ਤੇ ਉਸ ਵਿਅੰਗ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਚਲੋ ਫਿਰ ਸ਼ੁਰੂਆਤ ਕਰਦੇ ਹਾਂ ਕਹਾਣੀ ਦੇ ਮਾਹੌਲ ਤੋਂ। ਗੁਰਦਿਆਲ ਸਿੰਘ ਪਾਠਕ ਨੂੰ ਸਿੱਧਾ ਪੰਜਾਬ ਦੇ ਇੱਕ ਇੱਕ ਮਿੱਟੀ ਘੱਟੇ ਵਾਲੇ ਪਿੰਡ ਵਿੱਚ ਲੈ ਜਾਂਦੇ ਨੇ।
ਹਾਂ, ਬਿਲਕੁਲ ਉਹੀ ਮਾਹੌਲ ਸਿਰਜਦੇ ਨੇ।
ਤੇ ਉੱਥੇ ਇੱਕ ਗਰੀਬ ਪਰਿਵਾਰ ਹੈ। ਉਹਨਾਂ ਦੀ ਕੁੱਲ ਪੂੰਜੀ ਕੀ ਹੈ? ਇੱਕ ਬੁੱਢਾ, ਕਮਜ਼ੋਰ।
ਉਹ ਉਹਨਾਂ ਦੇ ਅਮ, ਸੁਨਹਿਰੇ ਅਤੀਤ ਦਾ ਪ੍ਰਤੀਕ ਹੈ।
ਹਾਂ, ਇੱਕ ਸਮਾਂ ਸੀ ਜਦੋਂ ਇਹੀ ਘੋੜਾ ਉਹਨਾਂ ਦੀ ਰੋਜ਼ੀ ਰੋਟੀ ਚਲਾਉਂਦਾ ਸੀ।
ਟਾਂਗਾ ਚਲਾ ਕੇ ਘਰ ਦਾ ਗੁਜ਼ਾਰਾ ਹੁੰਦਾ ਸੀ।
ਬਿਲਕੁਲ, ਉਹ ਪਰਿਵਾਰ ਦਾ ਮੈਂਬਰ ਸੀ ਜਿਸ ਨੇ ਉਹਨਾਂ ਨੂੰ ਪਾਲਿਆ ਸੀ, ਪਰ ਹੁਣ ਹੁਣ ਸਮਾਂ ਬਦਲ ਗਿਆ ਹੈ।
ਸਹੀ ਗੱਲ ਹੈ।
ਹਾਂ, ਤੇ ਇੱਥੇ ਲੇਖਕ ਬਹੁਤ ਹੀ ਸੂਖਮ ਢੰਗ ਨਾਲ ਮਤਲਬ ਭਾਵਨਾਤਮਕ ਰਿਸ਼ਤੇ ਤੇ ਆਰਥਿਕ ਮਜਬੂਰੀ ਦੇ ਟਕਰਾਅ ਨੂੰ ਪੇਸ਼ ਕਰਦੇ ਨੇ।
ਹੂੰ, ਇਹ ਬਹੁਤ ਵੱਡਾ ਟਕਰਾਅ ਹੈ। ਹੁਣ ਘੋੜਾ ਹੁਣ ਕਮਾ ਕੇ ਨਹੀਂ ਲਿਆਂਦਾ, ਸਗੋਂ ਉਸ ਦੇ ਆਪਣੇ ਖਰਚੇ ਨੇ, ਤੇ ਗਰੀਬੀ ਵਿੱਚ ਜਿੱਥੇ ਇਨਸਾਨਾਂ ਲਈ ਦੋ ਵਕਤ ਦੀ ਰੋਟੀ ਔਖੀ ਹੋਵੇ,
ਉੱਥੇ ਇੱਕ ਬੇਕਾਰ ਜਾਨਵਰ ਨੂੰ ਪਾਲਣਾ ਇੱਕ ਬੋਝ ਬਣ ਜਾਂਦਾ ਹੈ।
ਹਾਂਜੀ।
ਸਰੋਤਾਂ ਵਿੱਚ ਇੱਕ ਬਹੁਤ ਹੀ ਦਿਲ ਟੁੰਬਵੀਂ ਲਾਈਨ ਹੈ, "ਘੋੜਾ ਬੁੱਢਾ ਹੋ ਗਿਆ, ਪਰ ਸਾਡੀ ਮਾਂ ਵਰਗੀ ਕਮਾਈ ਸੀ।"
ਕਿਆ ਬਾਤ ਹੈ!
ਇਹ ਇੱਕ ਵਾਕਈ ਉਸ ਪਰਿਵਾਰ ਦੇ ਅੰਦਰ ਚੱਲ ਰਹੇ ਦਵੰਦ ਨੂੰ ਬਿਆਨ ਕਰ ਦਿੰਦਾ ਹੈ। ਉਹ ਉਸ ਨੂੰ ਪਿਆਰ ਕਰਦੇ ਨੇ, ਪਰ ਭੁੱਖ ਜਜ਼ਬਾਤਾਂ ਤੇ ਹਮੇਸ਼ਾ ਭਾਰੀ ਪੈਂਦੀ ਹੈ।
ਤੇ ਇਸੇ ਬੇਵਸੀ ਦੇ ਮਾਹੌਲ ਵਿੱਚ ਇੱਕ ਨਵਾਂ ਪਾਤਰ ਆਉਂਦਾ ਹੈ।
ਹਾਂ, ਪਿੰਡ ਦਾ ਪੰਡਿਤ।
ਬਿਲਕੁਲ, ਪਿੰਡ ਦਾ ਪੰਡਿਤ, ਤੇ ਕਹਾਣੀ ਦਾ ਸਾਰਾ ਧੁਰਾ ਉਸ ਪੰਡਿਤ ਦੀ ਸਲਾਹ ਤੇ ਹੀ ਟਿਕਿਆ ਹੋਇਆ ਹੈ।
ਹਾਂ।
ਜਦੋਂ ਉਹ ਪਰਿਵਾਰ ਦੀ ਹਾਲਤ ਦੇਖਦਾ ਤੇ ਇੱਕ ਬੜਾ ਧਾਰਮਿਕ ਜਿਹਾ ਹੱਲ ਦੱਸਦਾ ਹੈ।
ਕਹਿੰਦਾ, ਅੰਨ੍ਹੇ ਘੋੜੇ ਦਾ ਦਾਨ ਕਰ ਦੋ, ਘਰ ਦੀਆਂ ਬਲਾਵਾਂ ਟਲ ਜਾਣਗੀਆਂ।
ਸੁਣਨ ਨੂੰ ਤਾਂ ਬਹੁਤ ਨੇਕ ਸਲਾਹ ਲੱਗਦੀ ਹੈ ਨਾ, ਜਿਵੇਂ ਕੋਈ ਪੁੰਨ ਦਾ ਕੰਮ ਹੋਵੇ।
ਹਾਂ, ਲੱਗਦਾ ਤਾਂ ਇਹੀ ਹੈ, ਪਰ ਕੀ ਇਹ ਸੱਚਮੁੱਚ ਨੇਕ ਸਲਾਹ ਹੈ? ਹੂੰ ਦੇਖੋ, ਇੱਥੇ ਹੀ ਗੁਰਦਿਆਲ ਸਿੰਘ ਦੀ ਕਲਮ ਦਾ ਕਮਾਲ ਹੈ। ਉਹ ਦਾਨ ਸ਼ਬਦ, ਜੋ ਪਰਉਪਕਾਰ ਦਾ ਪ੍ਰਤੀਕ ਹੈ, ਉਸ ਨੂੰ ਇੱਕ ਇੱਕ ਬੇਰਹਿਮ ਹਥਿਆਰ ਵਜੋਂ ਵਰਤਦੇ ਨੇ।
ਅੱਛਾ।
ਅਸਲ ਵਿੱਚ ਪੰਡਿਤ ਕੀ ਕਹਿ ਰਿਹਾ ਹੈ? ਉਹ ਇਹੀ ਕਹਿ ਰਿਹਾ ਕਿ ਆਪਣਾ ਬੋਝ, ਆਪਣੀ ਮੁਸੀਬਤ ਕਿਸੇ ਹੋਰ ਦੇ ਗਲ ਪਾ ਦਿਓ ਤੇ ਇਸ ਨੂੰ ਧਰਮ ਦਾ ਨਾਂ ਦੇ ਦਿਓ।
ਮਤਲਬ ਛੁਟਕਾਰਾ ਪਾਉਣ ਦਾ ਇੱਕ ਧਾਰਮਿਕ ਤਰੀਕਾ?
ਬਿਲਕੁਲ। ਤੇ ਸੋਚਣ ਵਾਲੀ ਗੱਲ ਇਹ ਹੈ ਕਿ ਇੱਕ ਅੰਨ੍ਹੇ ਤੇ ਬੁੱਢੇ ਘੋੜੇ ਨੂੰ ਦਾਨ ਵਜੋਂ ਕੌਣ ਸਵੀਕਾਰ ਕਰੇਗਾ? ਕੋਈ ਕਿਉਂ ਪਾਲੇਗਾ?
ਕੋਈ ਵੀ ਨਹੀਂ। ਇਹ ਤਾਂ ਸਿੱਧਾ ਸਿੱਧਾ ਉਸ ਨੂੰ ਭੁੱਖੇ ਮਰਨ ਲਈ ਛੱਡਣ ਦੇ ਬਰਾਬਰ ਹੈ।
ਹਾਂਜੀ।
ਇੱਥੇ ਇੱਕ ਸਵਾਲ ਉੱਠਦਾ ਹੈ, ਤੁਹਾਨੂੰ ਕੀ ਲੱਗਦਾ ਕਿ ਪੰਡਿਤ ਜਾਣਬੁੱਝ ਕੇ ਇੰਨਾ ਬੇਰਹਿਮ ਸੀ ਜਾਂ ਜਾਂ ਉਹ ਖੁਦ ਉਸੇ ਅੰਧਵਿਸ਼ਵਾਸੀ ਸਿਸਟਮ ਦਾ ਸ਼ਿਕਾਰ ਸੀ?
ਇਹ ਇੱਕ ਬਹੁਤ ਗੁੰਝਲਦਾਰ ਸਵਾਲ ਹੈ। ਕਹਾਣੀ ਸਾਨੂੰ ਪੰਡਿਤ ਦੀ ਮਨੋਦਸ਼ਾ ਬਾਰੇ ਬਹੁਤਾ ਨਹੀਂ ਦੱਸਦੀ, ਪਰ ਜ਼ਿਆਦਾ ਸੰਭਾਵਨਾ ਇਹ ਹੈ ਕਿ ਉਹ ਇੱਕ ਅਜਿਹੇ ਢਾਂਚੇ ਦਾ ਹਿੱਸਾ ਹੈ ਜਿੱਥੇ ਧਰਮ ਨੂੰ ਲੋਕਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾਉਣ ਲਈ ਵਰਤਿਆ ਜਾਂਦਾ ਹੈ।
ਹੂੰ
ਉਸ ਨੂੰ ਪਤਾ ਹੈ ਕਿ ਗਰੀਬ ਆਦਮੀ ਤਰਕ ਤੋਂ ਵੱਧ ਡਰ ਨਾਲ ਚੱਲਦਾ ਹੈ।
ਸਹੀ ਗੱਲ ਹੈ।
ਜਦੋਂ ਪਰਿਵਾਰ ਹਿਚਕਿਚਾਉਂਦਾ ਹੈ ਤਾਂ ਉਹ ਆਪਣਾ ਆਖਰੀ ਦਾਅ ਖੇਡਦਾ ਹੈ। ਕਹਿੰਦਾ, ਦਾਨ ਨਾ ਕਰੋ ਤਾਂ ਘਰ ਦੀ ਬਰਕਤ ਮੁੱਕ ਜਾਏਗੀ।
ਇਹ ਤਾਂ ਸਿੱਧੀ ਧਮਕੀ ਹੋ ਗਈ।
ਹਾਂ, ਇਹ ਸਲਾਹ ਨਹੀਂ, ਇਹ ਇੱਕ ਮਾਨਸਿਕ ਦਬਾਅ ਹੈ।
ਤੇ ਪਰਿਵਾਰ ਇਸ ਦਬਾਅ ਹੇਠ ਆ ਜਾਂਦਾ ਹੈ। ਉਹ ਪਹਿਲਾਂ ਹੀ ਕਰਜ਼ੇ ਤੇ ਭੁੱਖਮਰੀ ਨਾਲ ਟੁੱਟੇ ਹੋਏ ਨੇ।
ਹੂੰ
ਧਰਮ, ਸਮਾਜ ਤੇ ਬਦਕਿਸਮਤੀ ਦਾ ਡਰ ਉਹਨਾਂ ਦੀ ਮਨੁੱਖਤਾ ਤੇ ਭਾਰੂ ਪੈ ਜਾਂਦਾ ਹੈ। ਉਹ ਇੱਕ ਅਜਿਹਾ ਫੈਸਲਾ ਲੈਣ ਲਈ ਮਜਬੂਰ ਹੋ ਜਾਂਦੇ ਨੇ ਜੋ ਉਹਨਾਂ ਦਾ ਦਿਲ ਕਦੇ ਵੀ ਮੰਨਣਾ ਨਹੀਂ ਚਾਹੁੰਦਾ।
ਇਹ ਸਾਨੂੰ ਸੋਚਣ ਤੇ ਮਜਬੂਰ ਕਰਦਾ ਹੈ ਕਿ ਅਜਿਹੀ ਹਾਲਤ ਵਿੱਚ ਫੈਸਲਾ ਮਜਬੂਰੀ ਹੁੰਦਾ ਹੈ ਜਾਂ ਕਮਜ਼ੋਰੀ।
ਹਾਂ, ਇਸ ਦਾ ਕੋਈ ਸੌਖਾ ਜਵਾਬ ਨਹੀਂ ਹੈ। ਇਸ ਮੋੜ ਤੇ ਅਸੀਂ ਆਪਣੇ ਸਰੋਤਿਆਂ ਨੂੰ ਵੀ ਪੁੱਛਣਾ ਚਾਹਾਂਗੇ, ਤੁਹਾਡੇ ਖਿਆਲ ਵਿੱਚ ਕੀ ਪਰਿਵਾਰ ਕੋਲ ਕੋਈ ਹੋਰ ਰਾਹ ਸੀ? ਆਪਣੇ ਵਿਚਾਰ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ।
ਦੇਖੋ, ਮੇਰੇ ਹਿਸਾਬ ਨਾਲ ਤਾਂ ਇਹ ਉਹਨਾਂ ਦੀ ਮਜਬੂਰੀ ਦੀ ਹੀ ਉਪਜ ਹੈ। ਗਰੀਬੀ ਇਨਸਾਨ ਕੋਲੋਂ ਵਿਕਲਪ ਖੋਹ ਲੈਂਦੀ ਹੈ।
ਹੂੰ, ਸਹੀ ਹੈ।
ਉਹਨਾਂ ਕੋਲ ਦੋ ਹੀ ਰਸਤੇ ਸਨ, ਜਾਂ ਤਾਂ ਘੋੜੇ ਨੂੰ ਆਪਣੇ ਸਾਹਮਣੇ ਭੁੱਖ ਨਾਲ ਤੜਫ-ਤੜਫ ਕੇ ਮਰਦਾ ਦੇਖਣ,
ਜਾਂ ਫਿਰ ਸਮਾਜ ਵੱਲੋਂ ਦਿੱਤੇ ਇਸ ਧਾਰਮਿਕ ਰਸਤੇ ਨੂੰ ਅਪਣਾ ਲੈਣ।
ਹਾਂ, ਤੇ ਉਹ ਦੂਜਾ ਰਾਹ ਚੁਣਦੇ ਨੇ, ਸ਼ਾਇਦ ਇਸ ਝੂਠੀ ਤਸੱਲੀ ਨਾਲ ਕਿ ਕਿ ਘੱਟੋ ਘੱਟ ਉਹ ਪੁੰਨ ਦਾ ਕੰਮ ਕਰ ਰਹੇ ਨੇ।
ਚਲੋ, ਕਹਾਣੀ ਦੇ ਅਗਲੇ ਤੇ ਸ਼ਾਇਦ ਸਭ ਤੋਂ ਦਰਦਨਾਕ ਹਿੱਸੇ ਵੱਲ ਵਧਦੇ ਹਾਂ, ਦਾਨ ਦੀ ਤਿਆਰੀ।
ਹਾਂਜੀ।
ਉਹ ਸਵੇਰ ਜਦੋਂ ਪਰਿਵਾਰ ਘੋੜੇ ਨੂੰ ਦਾਨ ਕਰਨ ਲਈ ਲੈ ਕੇ ਜਾਂਦਾ, ਲੇਖਕ ਨੇ ਉਸ ਦ੍ਰਿਸ਼ ਨੂੰ ਬਹੁਤ ਹੀ ਮਤਲਬ ਭਾਵੁਕਤਾ ਨਾਲ ਚਿੱਤਰਿਆ ਹੈ।
ਬਹੁਤ ਜ਼ਿਆਦਾ।
ਅੰਨ੍ਹਾ ਘੋੜਾ, ਜਿਸ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਆਪਣੇ ਮਾਲਕਾਂ ਦੇ ਪਿੱਛੇ-ਪਿੱਛੇ ਹੌਲੀ-ਹੌਲੀ ਤੁਰਦਾ ਹੈ। ਉਸ ਦੇ ਕਦਮਾਂ ਵਿੱਚ ਇੱਕ ਅਜੀਬ ਜਿਹੀ ਕੰਪਕੰਪੀ ਹੈ।
ਜਿਵੇਂ ਉਸ ਨੂੰ ਛੱਡੇ ਜਾਣ ਦੇ ਅਹਿਸਾਸ ਹੋ ਰਿਹਾ ਹੋਵੇ, ਹੈ ਨਾ?
ਬਿਲਕੁਲ। ਤੇ ਇਸ ਦਰਦਨਾਕ ਸਫ਼ਰ ਨੂੰ ਹੋਰ ਵੀ ਚੁੱਭਵਾਂ ਬਣਾਉਂਦਾ ਹੈ ਪਿੰਡ ਦੇ ਲੋਕਾਂ ਦਾ ਰਵੱਈਆ।
ਹਾਂ, ਉਹ ਸਿਰਫ ਤਮਾਸ਼ਬੀਨ ਨਹੀਂ ਹਨ, ਉਹ ਇਸ ਕਰੂਰਤਾ ਵਿੱਚ ਬਰਾਬਰ ਦੇ ਹਿੱਸੇਦਾਰ ਨੇ।
ਕੋਈ ਤਰਸ ਨਹੀਂ ਕਰਦਾ, ਸਗੋਂ ਕੋਈ ਵਿਅੰਗ ਕਰਦਾ, ਇਹ ਤਾਂ ਬੇਕਾਰ ਜਿਹਾ ਹੈ।
ਹੂੰ ਤੇ ਕੋਈ ਹੱਸ ਕੇ ਕਹਿੰਦਾ, ਦਾਨ ਇਹੋ ਜਿਹੇ ਜਾਨਵਰ ਦਾ ਹੀ ਹੁੰਦਾ ਹੈ। ਇਹ ਵਾਕ ਮਤਲਬ ਸਮਾਜ ਦੀ ਸੰਵੇਦਨਹੀਨਤਾ ਨੂੰ ਨੰਗਾ ਕਰ ਦਿੰਦੇ ਨੇ।
ਹੂੰ ਲੋਕਾਂ ਲਈ ਉਹ ਘੋੜਾ ਇੱਕ ਜੀਵ ਨਹੀਂ, ਬਸ ਇੱਕ ਵਸਤੂ ਹੈ, ਇੱਕ ਕਬਾੜ ਜਿਸ ਤੋਂ ਛੁਟਕਾਰਾ ਪਾਇਆ ਜਾ ਰਿਹਾ ਹੈ।
ਹੂੰ
ਇੱਥੇ ਇੱਕ ਡਾਇਲੌਗ ਤਾਂ ਕਹਾਣੀ ਦੀ ਪੂਰੀ ਆਤਮਾ ਨੂੰ ਹੀ ਫੜ ਲੈਂਦਾ ਹੈ। ਇੱਕ ਪਿੰਡ ਵਾਲਾ ਕਹਿੰਦਾ ਹੈ, ਦਾਨ ਤਾਂ ਉਹੀ ਹੁੰਦਾ ਹੈ ਜੋ ਸਾਡੇ ਕੰਮ ਦਾ ਨਾ ਹੋਵੇ।
ਇਸ ਤੋਂ ਵੱਡਾ ਸਵਾਰਥ ਤੇ ਪਖੰਡ ਕੀ ਹੋ ਸਕਦਾ ਹੈ?
ਹਾਂ।
ਇਹ ਇੱਕ ਤਰ੍ਹਾਂ ਨਾਲ ਸਮਾਜ ਦੀ ਸਵੈ ਪ੍ਰਵਾਨਗੀ ਹੈ ਕਿ ਉਹਨਾਂ ਦੀ ਨੇਕੀ ਅਸਲ ਵਿੱਚ ਆਪਣਾ ਬੋਝ ਲਹਾਉਣ ਦਾ ਬਹਾਨਾ ਹੈ।
ਤੇ ਉਹ ਇਸ ਕੰਮ ਨੂੰ ਧਰਮ ਦਾ ਚੋਲਾ ਪਾ ਕੇ ਆਪਣੀ ਜ਼ਮੀਰ ਨੂੰ ਧੋਖਾ ਦੇ ਰਹੇ ਨੇ।
ਬਿਲਕੁਲ। ਇਹ ਸਮਾਜਿਕ ਪਖੰਡ ਤੇ ਇੱਕ ਸਿੱਧੀ ਚੋਟ ਹੈ। ਲੋਕ ਜਾਣਦੇ ਨੇ ਕਿ ਇਹ ਗਲਤ ਹੈ, ਪਰ ਕਿਉਂਕਿ ਇਸ ਕੰਮ ਤੇ ਦਾਨ ਦਾ ਧਾਰਮਿਕ ਠੱਪਾ ਲੱਗ ਗਿਆ ਹੈ, ਇਸ ਲਈ ਸਭ ਚੁੱਪ ਨੇ।
ਸਗੋਂ ਉਹ ਇਸ ਬੇਰਹਿਮੀ ਵਿੱਚ ਹਿੱਸਾ ਲੈ ਕੇ ਮਜ਼ਾ ਲੈ ਰਹੇ ਨੇ।
ਹਾਂ, ਤੇ ਇਹ ਸਾਨੂੰ ਦਰਸਾਉਂਦਾ ਹੈ ਕਿ ਕਿਵੇਂ ਰਸਮਾਂ ਤੇ ਪਰੰਪਰਾਵਾਂ ਕਈ ਵਾਰ ਸਾਡੀ ਮਨੁੱਖਤਾ ਨੂੰ ਖਤਮ ਕਰ ਦਿੰਦੀਆਂ ਨੇ।
ਅਤੇ ਫਿਰ ਫਿਰ ਕਹਾਣੀ ਆਪਣੇ ਸਿਖਰ, ਆਪਣੇ ਕਲਾਈਮੈਕਸ ਤੇ ਪਹੁੰਚਦੀ ਹੈ।
ਹਾਂਜੀ।
ਜਦੋਂ ਉਹ ਘੋੜੇ ਨੂੰ ਦਾਨ ਲਈ ਲੈ ਕੇ ਜਾ ਰਹੇ ਹੁੰਦੇ ਨੇ, ਤਾਂ ਉਹ ਬੁੱਢਾ ਜਾਨਵਰ ਰਸਤੇ ਵਿੱਚ ਹੀ ਡਿੱਗ ਪੈਂਦਾ ਹੈ। ਉਸ ਦੇ ਸਾਹ ਉਖੜਨ ਲੱਗਦੇ ਨੇ।
ਉਹ ਆਖਰੀ ਸਾਹ ਲੈ ਰਿਹਾ ਹੁੰਦਾ ਹੈ। ਘਰ ਦੇ ਬੱਚੇ ਜੋ ਉਸ ਨਾਲ ਖੇਡਦੇ ਵੱਡੇ ਹੋਏ ਨੇ, ਉਹ ਚੀਕਾਂ ਮਾਰਦੇ ਨੇ।
ਤੇ ਮਾਲਕ, ਜਿਸ ਦੇ ਦਿਲ ਤੇ ਪਹਿਲਾਂ ਹੀ ਪੱਥਰ ਰੱਖਿਆ ਹੋਇਆ ਹੈ, ਸਭ ਕੁਝ ਭੁੱਲ ਕੇ ਦੌੜਦਾ ਹੈ ਤੇ ਉਸ ਦੇ ਸੀਨੇ ਤੇ ਹੱਥ ਰੱਖਦਾ ਹੈ।
ਇਸ ਦ੍ਰਿਸ਼ ਦੀ ਖੂਬਸੂਰਤੀ ਤੇ ਦਰਦ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਔਖਾ ਹੈ। ਇੱਥੇ ਅਮ, ਕੁਦਰਤ ਇਨਸਾਨੀ ਪਖੰਡ ਤੇ ਭਾਰੀ ਪੈ ਜਾਂਦੀ ਹੈ।
ਕਿਵੇਂ?
ਦੇਖੋ, ਉਹ ਜਾਨਵਰ ਜੋ ਅੰਨ੍ਹਾ ਹੈ, ਜੋ ਦੇਖ ਨਹੀਂ ਸਕਦਾ, ਉਹ ਆਪਣੇ ਮਾਲਕ ਦੇ ਛੂਹਣ ਨੂੰ ਪਛਾਣ ਲੈਂਦਾ ਹੈ।
ਹੂੰ
ਉਹ ਆਖਰੀ ਵਾਰ ਆਪਣਾ ਸਰ ਉਸ ਦੀ ਗੋਦੀ ਵਿੱਚ ਰੱਖਦਾ ਹੈ ਤੇ ਸ਼ਾਂਤ ਹੋ ਜਾਂਦਾ ਹੈ। ਇਹ ਮੌਤ ਸਿਰਫ ਇੱਕ ਜਾਨਵਰ ਦੀ ਮੌਤ ਨਹੀਂ, ਇਹ ਉਸ ਪੂਰੇ ਧਾਰਮਿਕ ਪਖੰਡ ਦੀ ਹਾਰ ਹੈ।
ਹੂੰ ਇਸ ਵਿੱਚ ਇੱਕ ਬਹੁਤ ਵੱਡਾ ਵਿਅੰਗ ਛੁਪਿਆ ਹੋਇਆ ਹੈ ਨਾ, ਕਿ ਘੋੜਾ ਮਰ ਕੇ ਦਾਨ ਹੋਣ ਦੀ ਬੇਇੱਜ਼ਤੀ ਤੋਂ ਬਚ ਜਾਂਦਾ ਹੈ,
ਬਹੁਤ ਵੱਡਾ। ਹਾਂ, ਉਹ ਕਿਸੇ ਅਜਨਬੀ ਦੇ ਘਰ ਲਾਚਾਰ ਹੋ ਕੇ ਠੋਕਰਾਂ ਖਾ ਕੇ ਮਰਨ ਦੀ ਬਜਾਏ ਆਪਣੇ ਮਾਲਕ ਦੇ ਹੱਥਾਂ ਵਿੱਚ ਆਖਰੀ ਸਾਹ ਲੈਂਦਾ ਹੈ।
ਜਿਸ ਨੇ ਉਸ ਨੂੰ ਸਾਰੀ ਉਮਰ ਪਾਲਿਆ ਸੀ। ਇਸ ਮੌਤ ਵਿੱਚ ਇੱਕ ਇੱਕ ਅਜੀਬ ਜਿਹੀ ਸ਼ਾਨ ਹੈ, ਇੱਕ ਇੱਜ਼ਤ ਹੈ।
ਹਾਂ, ਤੇ ਇਸੇ ਭਾਵਨਾ ਨੂੰ ਕਹਾਣੀ ਦਾ ਇੱਕ ਪਾਤਰ ਬਹੁਤ ਖੂਬਸੂਰਤ ਸ਼ਬਦਾਂ ਵਿੱਚ ਬਿਆਨ ਕਰਦਾ।
ਅੱਜ ਉਹ ਸਾਡੇ ਨਾਲ ਨਹੀਂ ਸੀ, ਪਰ ਦਾਨ ਵੀ ਨਾ ਸੀ।
ਪਰ ਦਾਨ ਵੀ ਨਾ ਸੀ। ਵਾਹ!
ਇਸ ਵਾਕ ਦਾ ਮਤਲਬ ਬਹੁਤ ਡੂੰਘਾ ਹੈ। ਮਤਲਬ ਉਹ ਮਰ ਗਿਆ, ਪਰ ਉਸ ਦੀ ਆਤਮਾ ਨੂੰ ਠੇਸ ਨਹੀਂ ਪਹੁੰਚੀ। ਉਸ ਦੀ ਮੌਤ ਨੇ ਉਸ ਦੀ ਇੱਜ਼ਤ ਬਚਾ ਲਈ। ਕੁਦਰਤ ਨੇ ਇਨਸਾਨ ਦੇ ਬਣਾਏ ਪਖੰਡੀ ਨੇਮਾਂ ਨੂੰ ਹਰਾ ਦਿੱਤਾ।
ਤੇ ਮਾਲਕ ਦੇ ਦਿਲ ਨੂੰ ਵੀ ਸ਼ਾਇਦ ਇਸ ਗੱਲ ਦੀ ਤਸੱਲੀ ਹੋਈ ਹੋਵੇਗੀ ਕਿ ਉਸ ਦਾ ਵਫਾਦਾਰ ਸਾਥੀ ਉਸ ਦੀ ਗੋਦ ਵਿੱਚ ਮਰਿਆ, ਨਾ ਕਿ ਦਾਨ ਦੇ ਨਾਂ ਤੇ ਰੁਲ ਕੇ।
ਯਕੀਨਨ।
ਤਾਂ ਇਸ ਪੂਰੀ ਦਰਦਨਾਕ ਕਹਾਣੀ ਤੋਂ ਬਾਅਦ ਅਸੀਂ ਕਿਸ ਨਤੀਜੇ ਤੇ ਪਹੁੰਚਦੇ ਹਾਂ? ਗੁਰਦਿਆਲ ਸਿੰਘ ਸਾਨੂੰ ਕੀ ਦੱਸਣਾ ਚਾਹੁੰਦੇ ਨੇ?
ਮੇਰੇ ਖਿਆਲ ਵਿੱਚ ਉਹ ਬਹੁਤ ਸਪਸ਼ਟ ਤੌਰ ਤੇ ਸਮਾਜ ਦੀਆਂ ਕਈ ਪਰਤਾਂ ਤੇ ਇੱਕੋ ਵਾਰ ਹਮਲਾ ਕਰ ਰਹੇ ਨੇ। ਪਹਿਲਾ, ਗਰੀਬੀ ਦੀ ਲਾਚਾਰੀ।
ਹਾਂ।
ਦੂਜਾ, ਧਰਮ ਦੇ ਨਾਂ ਤੇ ਹੁੰਦਾ ਸ਼ੋਸ਼ਣ।
ਤੇ ਤੀਜਾ, ਸਮਾਜ ਦੀ ਸਮੂਹਿਕ ਸੰਵੇਦਨਹੀਨਤਾ।
ਤੁਸੀਂ ਬਿਲਕੁਲ ਸਹੀ ਪਹਿਚਾਣਿਆ। ਇਹ ਕਹਾਣੀ ਸਾਨੂੰ ਸਵਾਲ ਪੁੱਛਣ ਲਈ ਮਜਬੂਰ ਕਰਦੀ ਹੈ। ਇੱਕ ਬਹੁਤ ਸ਼ਕਤੀਸ਼ਾਲੀ ਵਾਕ ਹੈ ਜੋ ਇਸ ਦਾ ਸਾਰ ਹੈ: ਜੀਵ ਨੂੰ ਤੜਫਾ ਕੇ ਕੀਤੀ ਨੇਕੀ ਕਿਸ ਕੰਮ ਦੀ?
ਬਿਲਕੁਲ। ਇਹ ਸਵਾਲ ਸਿਰਫ ਉਸ ਪਰਿਵਾਰ ਲਈ ਨਹੀਂ, ਇਹ ਸਾਡੇ ਸਾਰਿਆਂ ਲਈ ਹੈ।
ਸਾਰਿਆਂ ਲਈ, ਕਿ ਸਾਡੀਆਂ ਨੇਕੀਆਂ ਪਿੱਛੇ ਕਿਤੇ ਸਵਾਰਥ ਤਾਂ ਨਹੀਂ ਛੁਪਿਆ? ਕਿ ਅਸੀਂ ਅੱਜ ਵੀ ਆਪਣੇ ਬੋਝ, ਚਾਹੇ ਉਹ ਪੁਰਾਣੀਆਂ ਚੀਜ਼ਾਂ ਹੋਣ, ਪੁਰਾਣੇ ਵਿਚਾਰ ਹੋਣ,
ਜਾਂ ਕੋਈ ਜ਼ਿੰਮੇਵਾਰੀ ਹੋਵੇ,
ਉਸ ਨੂੰ ਚੈਰਿਟੀ ਜਾਂ ਮਦਦ ਦਾ ਨਾਮ ਦੇ ਕੇ ਕਿਸੇ ਹੋਰ ਤੇ ਤਾਂ ਨਹੀਂ ਸੁੱਟ ਰਹੇ?
ਇਹ ਇਹ ਬਹੁਤ ਡੂੰਘੀ ਗੱਲ ਹੈ। ਕਹਾਣੀ ਦਾ ਅੰਤ ਭਾਵੇਂ ਦੁਖਦਾਈ ਹੈ, ਪਰ ਇਹ ਆਪਣੇ ਪਿੱਛੇ ਇੱਕ ਬਹੁਤ ਵੱਡਾ ਸਵਾਲ ਛੱਡ ਜਾਂਦੀ ਹੈ। ਇਹ ਅੱਜ ਵੀ ਓਨੀ ਹੀ ਪ੍ਰਸੰਗਿਕ ਹੈ, ਹੈ ਨਾ?
ਬਿਲਕੁਲ। ਅੰਨ੍ਹੇ ਘੋੜੇ ਦੇ ਦਾਨ ਦਾ ਰੂਪ ਬਦਲ ਗਿਆ ਹੈ, ਪਰ ਸੋਚ ਉਹੀ ਹੈ।
ਜਿਵੇਂ?
ਅੱਜ ਵੀ ਅਸੀਂ ਆਪਣੇ ਘਰ ਦਾ ਪੁਰਾਣਾ ਫਟਿਆ ਪੁਰਾਣਾ ਸਾਮਾਨ ਕਿਸੇ ਗਰੀਬ ਨੂੰ ਦੇ ਕੇ ਸੋਚਦੇ ਹਾਂ ਕਿ ਅਸੀਂ ਦਾਨ ਕਰ ਦਿੱਤਾ।
ਜਦ ਕਿ ਅਸਲ ਵਿੱਚ ਅਸੀਂ ਸਿਰਫ ਆਪਣਾ ਘਰ ਸਾਫ਼ ਕਰ ਰਹੇ ਹੁੰਦੇ ਹਾਂ।
ਹਾਂ, ਵੱਡੀਆਂ ਕੰਪਨੀਆਂ ਆਪਣੇ ਪੁਰਾਣੇ ਆਊਟਡੇਟਿਡ ਕੰਪਿਊਟਰਸ ਗਰੀਬ ਦੇਸ਼ਾਂ ਨੂੰ ਦਾਨ ਕਰ ਦਿੰਦੀਆਂ ਨੇ, ਜੋ ਉੱਥੇ ਜਾ ਕੇ ਈ-ਵੇਸਟ ਬਣ ਜਾਂਦੇ ਨੇ। ਇਹ ਵੀ ਤਾਂ ਇੱਕ ਤਰ੍ਹਾਂ ਨਾਲ
ਅੰਨ੍ਹੇ ਘੋੜੇ ਦਾ ਦਾਨ ਹੀ ਹੈ।
ਬਿਲਕੁਲ। ਇਸ ਲਈ ਇਹ ਕਹਾਣੀ ਸਾਨੂੰ ਆਪਣੇ ਆਲੇ-ਦੁਆਲੇ ਹੋ ਰਹੀਆਂ ਘਟਨਾਵਾਂ ਨੂੰ ਇੱਕ ਨਵੀਂ ਨਜ਼ਰ ਨਾਲ ਦੇਖਣ ਲਈ ਪ੍ਰੇਰਿਤ ਕਰਦੀ ਹੈ।
ਗੁਰਦਿਆਲ ਸਿੰਘ ਦੀ ਕਲਮ ਦੀ ਇਹੀ ਤਾਕਤ ਹੈ ਕਿ ਉਹ ਇੱਕ ਛੋਟੀ ਜਿਹੀ ਕਹਾਣੀ ਰਾਹੀਂ ਸਾਨੂੰ ਆਪਣੇ ਅੰਦਰ ਝਾਤ ਮਾਰਨ ਲਈ ਮਜਬੂਰ ਕਰ ਦਿੰਦੇ ਨੇ। ਕਹਾਣੀ ਦਾ ਅੰਤ ਪਾਠਕ ਨੂੰ ਇੱਕ ਅਜੀਬ ਜਿਹੀ ਬੇਚੈਨੀ ਵਿੱਚ ਛੱਡ ਜਾਂਦਾ ਹੈ।
ਤੇ ਇਹੀ ਇੱਕ ਮਹਾਨ ਲੇਖਕ ਦੀ ਨਿਸ਼ਾਨੀ ਹੁੰਦੀ ਹੈ। ਇਸ ਪੂਰੀ ਚਰਚਾ ਤੋਂ ਬਾਅਦ ਮੈਂ ਸਰੋਤਿਆਂ ਲਈ ਇੱਕ ਅੰਤਿਮ ਸਵਾਲ ਛੱਡਣਾ ਚਾਹੂੰਗੀ।
ਹਾਂਜੀ, ਜ਼ਰੂਰ।
ਕੀ ਅੱਜ ਦੇ ਆਧੁਨਿਕ ਪੜ੍ਹੇ-ਲਿਖੇ ਸਮਾਜ ਵਿੱਚ ਵੀ ਅੰਨ੍ਹੇ ਘੋੜੇ ਦੇ ਦਾਨ ਵਰਗੀਆਂ ਰਸਮਾਂ ਕਿਸੇ ਨਵੇਂ, ਵਧੇਰੇ ਸੂਖਮ ਰੂਪ ਵਿੱਚ ਮੌਜੂਦ ਹਨ, ਜਿਨ੍ਹਾਂ ਨੂੰ ਅਸੀਂ ਤਰੱਕੀ ਜਾਂ ਮਦਦ ਦੇ ਨਾਂ ਤੇ ਅਣਦੇਖਿਆ ਕਰ ਰਹੇ ਹਾਂ? ਇਸ ਬਾਰੇ ਸੋਚਣਾ ਬਹੁਤ ਜ਼ਰੂਰੀ ਹੈ।
ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ 'ਚ ਦੱਸੋ ਕਿਹੜੀ ਕਿਤਾਬ ਦੀ ਸਮਰੀ ਤੁਸੀਂ ਸੁਣਨਾ ਚਾਹੁੰਦੇ ਹੋ ਅਗਲੇ ਐਪੀਸੋਡ 'ਚ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਿਤਾਬ ਨਾਲ। BookBaani, ਜਿੱਥੇ ਹਰ ਕਿਤਾਬ ਬੋਲਦੀ ਹੈ।